ਦਰਨਪ੍ਰਿਤ ਕੋਰ ਹੈ ਮੇਰਾ ਨਾਮ ਜਿਹੜਾ ਚਾਕਲਟ ਕੀ ਮਾਮਲਾ ਜਿਹੜਾ ਰਾਤ ਦੇ ਜੋ ਸਵੇਰੇ ਹੋਇਆ ਜੋ ਸਵੇਰੇ ਉੱਤੇ ਮੈਂ ਉਹ ਗੱਡੀ ਨਿਕਲੀ ਹੋਰ ਮੈਂ ਬਾਹਰ ਸੀਗੀ ਤੇ ਤੇ ਫਿਰ ਉਹ ਨਿਕਲੇ ਗੱਡੀ ਵਾਲੇ ਤੇ ਫਿਰ ਉਹ ਵਾਪਸ ਆ ਗਏ ਇੱਧਰ ਫਿਰ ਉਹਨਾਂ 3-4 ਜਣੇ ਨਿਕਲੇ ਸਾਡੇ ਇੱਧਰ ਦਰਵਾਜ਼ੇ ਤੋਂ ਉਹਨਾਂ ਥੋੜਾ ਜਿਹਾ ਕੁਝ ਦਿਖਦਾ ਆ ਤੇ ਮੈਂ ਦੇਖੀ ਉਹਨਾਂ ਦੇ ਹੱਥਾਂ 'ਚ ਉਹਨਾਂ ਦੇ ਗੋਲੀਆਂ ਸੀਗੀਆਂ ਤੇ ਫਿਰ ਮੈਂ ਉਹ ਮੇਰਾ ਭਰਾ ਬਾਹਰੋਂ ਨਿਕਲਣ ਲੱਗਿਆ ਮੈਂ ਉਹਨੂੰ ਅੰਦਰ ਨੂੰ ਭੇਜਦਾ ਫਟਾਫਟ ਮੈਂ ਕਿਹਾ ਤੂੰ ਚੱਲ ਜਾ ਅੰਦਰ ਨੂੰ ਵੀ ਉਹਨਾਂ ਗੋਲੀਆਂ ਉਹਨਾਂ ਦੇ ਪਿਸਤੋਲੇ ਸੀਗੇ ਉਹਨਾਂ ਦੇ ਹੱਥਾਂ 'ਚ ਤੇ ਭਰੋ ਅੰਦਰ ਨੂੰ ਚ ਅੰਦਰੋਂ ਨਾ ਉਹ ਜਦੋਂ ਉਹ ਨਾ ਫਾਇਰਿੰਗ ਲੱਗੇ ਸੀ ਘਰ ਇੱਥੇ ਕਾਫੀ ਬੱਜੀਆਂ ਤੇ ਮਤਲਬ ਮੈਂ ਨਿਕਲ ਗਈ ਸੀਗੀ ਤੇ ਉਹ ਵੀ ਚੱਲ ਗਿਆ ਉਹਦੇ 1 ਬੱਜੀ ਤੇ ਵੇਟਦੇ ਫਿਰ ਅੰਦਰ ਆ ਕੇ ਸਾਡੇ ਅੰਦਰ ਵੜ ਕੇ ਉਹਨਾਂ ਨੇ ਦਰਵਾਜ਼ੇ ਦੀਆਂ ਕੁੰਡੀਆਂ ਪੰਨੀਆਂ ਅਸੀਂ ਸਾਰੇ ਨੇ ਫੜੀ ਹੋਏ ਸੀਗੇ ਤੇ ਫਿਰ ਉਹਨੇ ਪੰਨ ਕੇ ਨਾ ਫਿਰ ਉਹਦੇ ਫਿਰ ਅਸੀਂ ਮੂਰੇ ਵੀ ਹੋਏ ਵੀ ਸਾਡੇ ਵੱਜਣ ਵੀ ਉਹਦੇ ਨਾਲ ਵੱਜਣ ਫਿਰ ਵੀ ਉਹਦੇ ਹੀ ਮਾਰ ਕੇ ਗਿਆ ਗੋਲੀਆਂ ਉਹ ਕਿੰਨੀਆਂ ਗੋਲੀਆਂ ਬੱਜੀਆਂ ਨੇ ਗੋਲੀਆਂ ਪਤਾ ਨਹੀਂ ਇੰਨਾਂ ਹੀ ਪਤਾ ਉਹਦੇ ਵੀ ਲੱਤ ਪਰ ਵੱਜੀ ਹੋਈ ਸੀਗੀ ਪੇਟ ਪਰ ਇੱਥੇ ਬਾਕੀ ਪਰ ਵੱਜੀ ਹੋਈ ਸੀਗੀ ਇੱਕ ਇੱਥੇ ਕੋ ਨੂੰ ਵੀ ਵੱਜੀ ਸੀਗੀ ਹਾਲਤ ਕਿਵੇਂ ਦੀ ਹੈ ਤੁਹਾਡੇ ਬ੍ਰਦਰ ਦੀ ਹੁਣੋਂ ਠੀਕ ਨੇ ਜਾਂ ਕਿਸ ਤਰ੍ਹਾਂ ਦਾ ਉਹ ਪਤਾ ਨਹੀਂ ਹੈ ਜੇ ਕੁਝ ਵੀ ਹਲੇ ਐਡਮਿਟ ਕਰ ਲੈ ਕੇ ਗਏ ਹੋਏ ਹਨ ਉਹਨਾਂ ਨੂੰ ਕਿੰਨੇ ਵਜੇ ਦੀ ਘਟਣਾ ਹੈਗੀ ਸਵੇਰ ਦੀ ਉਹ ਆਵਾਜ਼ ਸਾਢੇ 9 ਵਜੇ ਦੀ ਕਰੀਬ ਆ ਬਸ ਇੰਨਾ ਕੁ ਟਾਈਮ ਸੀਗਾ ਠੀਕ ਹੈ ਠੀਕ ਮਨਜੀਤ ਕੌਰ ਚੱਕ ਲੋਹਰ ਪਿੰਡ ਕੀ ਗੱਲਬਾਤ ਹੁੰਦੀ ਹੈ ਸਾਡੇ ਉਹਰੇ ਸਾਡੇ ਨਿਓ ਪੱਟੀ ਹੋਈ ਹੈ ਪਿੱਛੇ ਸਾਡੇ ਕੰਢ ਦੇ ਮੇਰੇ ਥਾਏ ਸੌਰਨ ਨੂੰ ਰੋਲਾ ਉਹ ਜਣੀ ਫੈਸਲਾ ਤਾਂ ਪਰਸੋਂ ਹੋ ਗਿਆ ਜਣੀ ਇਹ ਡੈਡੀ ਤਾਂ ਮੰਨ ਲੈਂਦੇ ਹੈਗੇ ਫੈਸਲੇ ਨੂੰ ਜਣੀ ਚਲ ਉਹਦਾ ਨਾਲ ਮਿਲ ਕੇ ਕਰਾਤਾ ਹੈ ਫੇਰ ਮੁੜ ਕੇ ਸਾਡੇ ਸਵੇਰੇ ਉਹ ਆਇਆ ਵੀ ਇਧਰ ਨੂੰ ਯਾਨੀ ਗੱਲਬਾਤ ਕੋਈ ਨਹੀਂ ਹੋਈ ਹੈਗੀ ਇਹ ਜਾਨੀ ਹੁਣ ਮੁੜ ਕੇ ਸਾਨੂੰ ਜਦੋਂ ਉਹ ਗੰਨਾਸੀਆਂ ਲੈ ਕੇ ਆਏ ਹੋਏ ਤੇ ਜਿੱਦ ਲੜਾਈ ਗੰਨਾਸੀਆਂ ਲੈ ਕੇ ਆਏ ਸਾਨੂੰ ਅਸੀਂ ਅੰਦਰ ਹੀ ਬੜੇ ਰਹੇ ਸਾਡੇ ਕੁੰਡਾ ਲਾ ਕੇ ਸਾਰੇ ਅੰਦਰ ਬੜੇ ਰਹੇ ਉਹ ਐਂ ਕਹਿੰਦੇ ਤੁਸੀਂ ਬਾਹਰ ਨਿਕਲੋ ਤੁਹਾਨੂੰ ਅਸੀਂ ਖਤਮੇ ਕਰ ਦਨੇ ਸਾਰਿਆਂ ਨੂੰ ਕੋਣ ਕਹਿੰਦਾ ਮੈਂ ਤਾਂ ਸਰ ਦੇ ਮੁੰਡੇ ਕਹਿੰਦੇ ਸੀ ਕੀ ਨਾਮ ਉਹਨਾਂ ਦਾ ਇੱਕ ਨਾ ਕਾਲਾ ਇੱਕ ਨਾ ਦੋਆ ਹੈ ਨਾ ਇੱਕ ਨਾ ਜਸਵੰਤ ਹੈ ਜਦੋਂ ਪਹਿਲਾਂ ਉਹਨਾਂ ਦੀ ਤਿੰਨ ਘਰ ਵਾਲੀਆਂ ਵੀ ਆਈਆਂ ਇਹ ਤਿੰਨੇ ਜਿਹੜੀ ਫਾਇਰਿੰਗ ਹੋਈ ਹੈ ਉਹ ਕਿੱਦੇ ਤੇ ਹੋਈ ਹੈ ਉਹ ਏਦਾਂ ਹੋਈ ਫਾਇਰਿੰਗ ਦਰਵਾਜ਼ਾ ਕੱਢ ਕੇ ਵੇਚਣੀ ਮੇਰੇ ਬੇਟਾ ਦਾ ਅੰਦਰ ਦਾ ਮੈਂ ਉਠਾ ਲਿਆ ਮੈਂ ਕਿ ਦਰਵਾਜ਼ਾ ਕੱਢਦਾ ਯਾਨੀ ਉਹ ਅਜੇ ਹੱਥ ਹੀ ਆਇਆ ਮੈਂ ਉੱਥੇ ਖੜੀ ਐ ਔਰ ਉਹ ਤੋਂ ਲਾਗੇ ਚਲਾਣ ਫਾਇਰਿੰਗ ਕਿੰਨੇ ਕ ਜਨਮ ਬੰਦੇ ਚਾਰ ਦੇ ਮੈਂ ਜਿਹੜੇ ਉੱਧਰ ਦੇਖ ਲੇ ਮੈਂ ਥੱਲੇ ਨੂੰ ਪਛਾਣਦੇ ਹਾਂ ਉਹਨਾਂ ਨੂੰ ਮੈਂ ਦੋ ਪਛਾਣੇ ਕਿੱਥੋਂ ਦੇ ਐ ਸਾਨੂੰ ਨਹੀਂ ਐਦਾ ਪਤਾ ਜਿਹੜੇ ਮੈਂ ਉੱਧਰ ਦੇਖੇ ਆ ਦੋ ਬੰਦੇ ਕਿੰਨੀਆਂ ਗੋਲੀਆਂ ਚਲਾਈ ਗੋਲੀਆਂ ਦਾ ਪਤਾ ਹੀ ਨਹੀਂ ਜਾਣ ਗਿਣ ਤੇ ਚਲਾਈਆਂ ਪਹਿਲਾਂ ਵਾਤੇ ਚਲਾਈ ਮੇਰੇ ਮੁੰਡੇ ਤੇ ਐਤੀ ਲੱਗੀ ਇੱਕ ਕਿੰਨੀਆਂ ਗੋਲੀਆਂ ਲੱਗੀਆਂ ਮੁੰਡੇ ਦੇ ਜੀ ਮੁੰਡੇ ਦੇ ਪਤਾ ਨਹੀਂ ਦੋ ਲੱਗੀਆਂ ਭਾਈ ਤਿੰਨ ਲੱਗੀਆਂ ਐਦਾ ਐਨੇ ਸਾਨੂੰ ਪਤਾ ਹੀ ਨਹੀਂ ਲੱਗਿਆ ਮੁੰਡੇ ਦੀ ਉਮਰ ਕਿੰਨੀ ਹੈ ਕੀ ਕੰਮ ਕਰਦਾ 20 ਸਾਲ ਦਾ ਮੁੰਡਾ ਖੇਤੀਓ ਕਰਦੇ ਜੀ ਅਸੀਂ ਜਾਨੀ ਉਹਦਾ ਘਰੇ ਰਹਿੰਦਾ ਫਲਾਟੂ ਕੀਤੀ ਹੋਈ ਹੈ ਕੋਈ ਲਾਕਡਾਟ ਹੈਗੀ ਹੈ ਕੋਈ ਬਸ ਉਹਨਾਂ ਨਾਲ ਸਾਡੀ ਮੇਰਾ ਮੁੰਡਾ ਤਾਂ ਕਦੇ ਇੰਨਾ ਸਾਹੂਆ ਕਿਤੇ ਪੁੱਛ ਕੇ ਵੀ ਦੇਖ ਲਿਓ ਵੀ ਕੋਈ ਐਜੀ ਕੋਈ ਗੱਲਬਾਤ ਹੈ ਨਹੀਂ ਸਾਡੇ ਨਾਲ। ਵੀ ਉਹਦਾ ਇੰਨਾ ਸਾਡੇ ਸਾਹੂਆ ਮੇਰੇ ਮੁੰਡਾ ਦਾ ਕਦੇ ਕਿਸੇ ਨਾਲ ਲੜਿਆ ਵੀ ਹੈ ਨਹੀਂ। ਪਹਿਲਾਂ ਕਦੇ ਕੋਈ ਧਮਕੀ ਵਗੈਰਾ ਨਹੀਂ। ਨਹੀਂ ਕਦੇ ਵੀ ਨਹੀਂ। ਕੁਝ ਵੀ ਨਹੀਂ ਹੈਗਾ। ਕੋਈ ਹੋਰ ਨਹੀਂ ਬਸ ਉਹਨਾਂ ਨਾਲੇ। ਇਹ ਕੋ ਉਹਨਾਂ ਦਾ ਕੋੜ ਮਹਿਲਵਾਨਗੜ ਉਹਨਾਂ ਦਾ ਪਿੰਡ। ਉਹ ਜਿਹੜੀ ਉਹ ਕਰਾਂਦਾ ਜਿੰਨਾ ਵੀ ਕਰਾਂਦਾ ਸਾਰਾ ਕੁਝ। ਪਿੰਦਰ ਆ ਉਹਨਾਂ ਦਾ ਨਾਮ। ਕੋਈ ਤੁਹਾਡੇ ਕੈਮਰੇ ਲੱਗੇ ਹੋਏ ਨੇ ਘਰ ਦੇ ਵਿੱਚ। ਕੈਮਰੇ ਸਾਡੇ ਨਹੀਂ ਜੀ ਹੈਗੇ। ਹਾਂ। ਅੱਜ ਅਸੀਂ ਤਾਂ ਹੁਣੇ ਆਏ ਆ ਸਾਡੇ ਤਾਂ ਕੰਮ ਚੱਲਦਾ। ਤੁਸੀਂ ਕਿੱਥੇ ਬੈਠੇ ਸੀ ਜਦੋਂ ਇਹ ਘਟਨਾ ਹੋ ਇੱਥੇ ਬੈਠੀ ਦੀ ਮੁੰਡਾ ਮੇਰਾ ਅੰਦਰ ਦਾ ਮੈਂ ਬੁਲਾਇਆ ਉਹਨੂੰ ਮੈਂ ਕਿਹਾ ਗੇਟ ਕੱਢ ਕੇ ਦਾ ਜਾਨੀ ਬੜਤੇ ਗੋਲੀਆਂ ਮਾਰੇ ਪਹਿਲਾਂ ਇੱਥੇ ਇੱਥੇ ਚਲਾਂਦੇ ਆ ਗਏ ਉਹ ਤੋਂ ਗੋਲੀਆਂ ਫਿਰ ਲਾ ਕੇ ਚਲਾਣ ਫਿਰ ਅਸੀਂ ਜਿੰਜਾ ਮੈਂ ਦਾਵਾ ਦਾ ਮੈਂ ਆਪਣੀ ਬੇਟੀ ਨਾਲ ਲੜਾਈ ਆਪਣੇ ਬੇਟੇ ਨਾਲ ਲੜਾਇਆ ਅੰਦਰ ਨੂੰ ਫਿਰ ਉਹਨਾਂ ਨੇ ਦਰਵਾਜ਼ਾ ਸਾਡਾ ਕੁੰਡੀਆਂ ਫੱਟ ਕੇ ਫਿਰ ਅੰਦਰ ਬੜੇ ਇਕੱਲੇ ਬੇਟੇ ਤੇ ਗੋਲੀਆਂ ਚਲਾਈਆਂ ਇਕੱਲੇ ਬੇਟੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੁਣ ਇਹਦੇ ਪਤਾ ਹੀ ਨਹੀਂ ਜੇ ਇਕੱਲੇ ਬੇਟੇ ਤੇ ਚੱਲੀਆਂ ਪਈ ਉਹਦਾ ਉਹ ਹੋਈਆਂ ਔਰੇ ਦੇ ਜੀ ਉਧੇ ਹੀ ਚਲੀ ਜਾਏਗਾ ਜਾਂ ਅੰਦਰ ਜਾ ਕੇ ਸਾਰੇ ਤੇ ਲਾ ਕੇ ਚਲਾਣ ਇਹਦੇ ਡੈਡੀ ਨੇ ਸਮ ਉਹਦੇ ਟੋਪੀ ਵੀ ਉਤਰੀ ਅੰਦਰ ਜਿਆ ਨਾਤੀ ਉਹ ਨਟਕੇ ਬੈ ਜਦ ਤੱਕ 112 ਤੇ ਫੋਨ ਵੀ ਲਾਇਆ ਉਹ ਜਾਣ ਬਤਾਈ ਨਹੀਂ ਵੀ ਕਿਤੇ ਆਏ ਉਹਨਾਂ ਸਾਨੂੰ ਇੱਦਾਂ ਕਿ ਸਾਡੇ ਕਿਹੜੇ ਕੋਈ ਹੋ ਦੀ ਕਿੰਨੇ ਜਣਿਆਂ ਦੇ ਕੋਲ ਉਹਨਾਂ ਦੇ ਕੋਲ ਹਥਿਆਰ ਸੀਗੇ ਉਹਨਾਂ ਚਾਰਾਂ ਕੋਲੇ ਤੇ ਹਥਿਆਰ ਚਾਰਾਂ ਕੋਲ ਕਿਹੜੇ ਹਥਿਆਰ ਸੀਗੇ ਇਹ ਗੋ ਆਈ ਤੇ ਛੋਟੇ ਇਹਨੇ ਨੇ ਕੋਹਦੀਆਂ ਗੰਦਾ ਦੇ ਦੇ ਇੱਕ ਨਾਲ ਅਮਜੀ ਦੀ ਪੁਲਿਸ ਪ੍ਰਸ਼ਾਸਨ ਨੂੰ ਜਾਣਕਾਰੀ ਦਿੱਤੀ ਹਾਂਜੀ ਇੱਕ ਨਾਲ ਕਟਨਾ ਹੋਈ ਨਾਮ ਕੀ ਹੈ ਜੀ ਮੈਂ ਨਾ ਗੁਰਚਰਨ ਸਿੰਘ ਹੈ ਜੀ ਪਿੰਡ ਪਿੰਡ ਮੇਰਾ ਲਵਾਂਗੜਾ ਮੇਰਾ ਦੋਤਾ ਜੀ ਮੇਰਾ ਜੋਈ ਦਾ ਇਹ ਘਰ ਬੇਟਾ ਜੀ ਇਹ ਉਹ ਵੀ ਪਹਿਲਾਂ ਵੀ ਇਹਨਾਂ ਦਾ ਪਹਿਲਾਂ ਰਜਸੋਈ ਪਹਿਲਾਂ ਵੀ ਅਸੀਂ ਇਹਨਾਂ ਦਾ ਆਪਸੀ ਫੈਸਲਾ ਕਰ ਚੁੱਕੇ ਸੀ ਹੁਣ ਇਹਨਾਂ ਦਾ ਫੇਰ ਫੈਸਲਾ ਹੋਇਆ ਸੀ ਈ ਦੇ ਵਿੱਚ ਇਹ ਕਹਿੰਦੇ ਜੀ ਵੀ ਤੁਸੀਂ ਨਾ ਕਿਹਾ ਤੁਹਾਡਾ ਆਪਸੀ ਆਪਸੀ ਕਰਦਾ ਮਸਲਾ ਤੁਸੀਂ ਆਪ ਆਪਣੇ ਜੱਠੋ ਵੀ ਇਧਰ ਤੇ ਰਿਸ਼ਤੇਦਾਰਾਂ ਦਾ ਕੋਈ ਕੰਮ ਨਹੀਂ ਸੀ ਫਿਰ ਇਹਨਾਂ ਦਾ ਫੈਸਲਾ ਪਰਸੋਂ ਹੋਇਆ ਈ ਦੇ ਫੈਸਲੇ ਵਿੱਚ ਇਹ ਨਹੀਂ ਪਤਾ ਇਹਨਾਂ ਨੇ ਕਿਆ ਕਰਿਆ ਕਿਆ ਨਹੀਂ ਕਰਿਆ ਜੀ ਫਿਰ ਮੈਂ ਤਾਂ ਇਹ ਕਹਿੰਦਾ ਮੇਰਾ ਦੋਇ ਕੰਦਾ ਵੀ ਖੜਾ ਹੈ ਮੈਨੂੰ ਫੈਸਲਾ ਮਨਜ਼ੂਰ ਨਹੀਂ ਹੈਗਾ ਮੈਂ ਕਹਿੰਦਾ ਜੇ ਨਹੀਂ ਹੈਗਾ ਤਾਂ ਤੁਸੀਂ ਐਂ ਕਰਿਓ ਕਿ ਜੇ ਜਕਨ ਦੀ ਕਾਂਦੇ ਤੇ ਪਰੇ ਥੋੜੀ ਮਿੱਟੀ ਪੱਟੀ ਹੋਈ ਹੈ ਉਹ ਤੇ ਦੂਸਰਾ ਜਿਤ ਰਹਿਣਾ ਦਰਖਤ ਲਾਇ ਦਖ ਪੱਟਣ ਨੇ ਕਿਹਾ ਸੀ ਮੈਂ ਕਹਿੰਦਾ ਜੇ ਤੈਨਾਂ ਨਾਲ ਪਾਰਤਾ ਹੈ ਠੀਕ ਹੈ ਨਹੀਂ ਤਾਂ ਫਿਰ ਰਸਮੀ ਸਾਧ ਪੇਸ਼ ਹੋ ਜਿਓ ਫੇ ਅੱਜ ਇਹਨਾਂ ਨੇ ਇਹ ਅੱਜ ਇਹ ਕਟਨਾ ਕਰਤੀ ਇਹਨਾਂ ਨੇ ਇਹ ਲੱਗਦਾ ਵੀ ਉਹਨਾਂ ਨੇ ਹੀ ਕੀਤੀ ਹੈ ਇਹ ਘਟਨਾ ਜਿਨ੍ਹਾਂ ਦੇ ਨਾਲ ਰੋਲਾ ਸੀ ਹਮ ਦੱਸੋ ਜੀ ਹੁ ਨੈਓ ਪਈ ਵੀਡੀਓ ਬਣੀ ਹੈ ਵੀਡੀਓ ਤੁਹਾਨੂੰ ਦਿਖਾ ਵੀ ਦਿੰਨੇ ਆ ਇਹ ਵੀਡੀਓ ਤੁਸੀਂ ਜਸਟ ਚੈੱਕ ਕਰੋ ਬਈ ਇਹ ਵੀਡੀਓ ਹਸਾਬ ਦੇ ਹਿਸਾਬ ਨਾਲ ਵੀ ਇਹ ਕਿਹਦਾ ਕੰਮ ਹੋ ਸਕਦਾ ਇਹ ਇਹ ਉਹਨਾਂ ਦੇ ਕੰਮ ਹੋ ਸਕਦਾ ਜੀ ਹੈ ਕਿ ਨਹੀਂ ਇਹ ਗੋਲੀਆਂ ਚਲਾਈਆਂ ਗਈਆਂ ਨੇ ਇੱਕ ਘਰ ਦੇ ਅੰਦਰ ਵੜ ਕੇ ਕੀ ਸਾਰਾ ਮਾਮਲਾ ਹੈਗਾ ਅਅ ਅੱਜ ਸਵੇਰੇ ਹੀ ਤਕਰੀਬਨ ਸਵਾ 10 ਵਜੇ 112 ਤੇ ਕਾਲ ਆਈ ਸੀ ਕਿ ਚਕਨੋਟ ਪਿੰਡ ਦੇ ਵਿੱਚ ਫਾਇਰਿੰਗ ਇਨਸਟੈਂਟ ਹੋਇਆ ਹੈਗਾ ਤੇ ਪੁਲਿਸ ਜਦੋਂ ਅਸੀਂ ਇੱਥੇ ਮੌਕੇ ਤੇ ਪਹੁੰਚੀ ਤੇ ਪਤਾ ਲੱਗਿਆ ਕਿ ਜਸਪ੍ਰੀਤ ਨਾ ਦਾ ਮੁੰਡਾ ਹੈਗਾ ਜਿਹਨੂੰ ਐ ਚਕਨੋਟ ਪਿੰਡ ਦੇ ਬਾਹਰ ਤੁਸੀਂ ਦੇਖ ਸਕਦੇ ਹੋ ਬਾਹਰ ਘਰ ਬਣਾਇਆ ਹੋਇਆ ਇੱਥੇ ਇੱਕ ਚਾਰ ਮੂਟ ਟਕੇ ਅਣਪਛਾਤੇ ਵਿਅਕਤੀਆਂ ਨੇ ਜੋ ਕਿ ਗੱਡੀ ਚ ਆਏ ਸੀਗੇ ਤੇ ਉਹਨਾਂ ਨੇ ਫਾਇਰਿੰਗ ਕੀਤੀ ਤੇ ਉਹ ਫਿਰ ਭੱਜ ਗਏ ਸੀਗੇ ਮੁੰਡੇ ਨੂੰ ਫਿਰ ਇਮੀਡੀਏਟਲੀ ਰੋਪੜ ਹਸਪੀਟਲ ਚ ਲੈ ਕੇ ਚਲੇ ਗਏ تھے ਤੇ ਹੁਣ ਉਹ ਆਊਟ ਆਫ ਡੇਂਜਰ ਹੈ ਤੇ ਉਹਦਾ ਇਲਾਜ ਚੱਲ ਰਿਹਾ ਹੈਗਾ ਪੁਲਿਸ ਨੇ ਆਪਣੀ ਤਫ਼ਤੀਸ਼ ਸ਼ੁਰੂ ਕਰ ਲਈ ਹੈ ਤੇ ਜੋ ਵੀ ਕਾਰਨ ਹੈ ਫੈਮਿਲੀ ਵੀ ਜੋ ਕੁਝ ਦੱਸਦੀ ਹੈ ਕਿ ਕੁਝ ਕੁਝ ਕਾਰਨ ਇਹਨਾਂ ਨੂੰ ਲੱਗਦਾ ਹੈ ਜੋ ਬਣ ਸਕਦਾ ਹੈਗਾ ਉਹ ਸਾਰੇ ਕੇ ਸਾਰੇ ਐਂਗਲਸ ਨੂੰ ਮੱਦੇਨਜ਼ਰ ਰੱਖਦੇ ਪੁਲਿਸ ਆਪਣੀ ਤਫ਼ਤੀਸ਼ ਕਰ ਰਹੀ ਹੈ ਕਿੰਨੇ ਕ ਫਾਇਰ ਹੋਏ ਹੈਗੇ ਅ ਚਾਰ ਜਾਂ ਪੰਜ ਉਹਨੂੰ ਆਈ ਥਿੰਕ ਗੋਲੀਆਂ ਵਜੀਆਂ ਨੇ ਤੇ ਇੱਕ ਮਿਸ ਫਾਇਰ ਵੀ ਹੈ ਤੇ ਆਈ ਥਿੰਕ ਪੰਜ ਛੇ ਰਾਉਂਡਸ ਉਹਨਾਂ ਨੇ ਫਾਇਰ ਕੀਤੇ ਤੇ दो या तीन अलग-अलग आई अलग थिंक हथियार यूज हुए तो सारा का सारा फोरेंसिक टीम भी मौके पे पहुंच चुकी है वो सारे के सारे एविडेंस वगैरह चेक के और तफ्तीश शुरू हो चुकी है तो आगे जी में जी में तफ्तीश आगे प्रोग्रेस करेगी मीडिया ने ना भी साझा कर दिया कोई पता नहीं हमको पता लगे कि कारण होया भी ये गोलीबरी नहीं नहीं कुछ कारण कंफर्म नहीं कर सकते ਔਰ ਫੈਮਲੀ ਤੋਂ ਮੈਂ ਉਹ ਹੀ ਕਹਿ ਰਹੀ ਫੈਮਲੀ ਤੋਂ ਵੀ ਪੁੱਛਣਾ ਹੈਗਾ ਕਿ ਅਗਰ ਇਨਾਨੂ ਕਿਸੇ ਚੀਜ਼ ਤੇ ਸ਼ੱਕ ਹੈ ਉਹ ਸਾਡੇ ਨਾਲ ਸ਼ੇਅਰ ਕਰਨਗੇ ਤੇ ਅਸੀਂ ਵੀ ਆਪਣਾ ਸਾਰੇ ਕੇ ਸਾਰੇ ਟੀਮ ਸਾਡੀ ਮੂਵ ਫਰਦੀਆਂ ਗਈਆਂ ਨੇ ਦੋਨੋਂ ਪਾਸੇ ਤੇ ਉਹ ਵੀ ਪੁਲਿਸ ਦੀ ਆਪਣੀ ਤਫਤੀਸ਼ ਤੇ ਫੈਮਲੀ ਆਪਣਾ ਸਾਰੀ ਇਨਫੋਰਮੇਸ਼ਨ ਸਾਡੇ ਨਾਲ ਸਾਂਝਾ ਕਰੇਗੀ ਤੇ ਉਹਦੇ ਬੇਸਿਸ ਤੇ ਫਿਰ ਅੱਗੇ ਤਫਤੀਸ਼ ਚੱਲਦੀ ਹੈ ਹਜੇ ਤੱਕ ਹਜੇ ਤੱਕ ਕੋਈ ਗੱਲ ਨਹੀਂ ਹਜੇ ਤੱਕ ਕੋਈ ਦਾਦੀ ਔਰ ਫੈਮਲੀ ਨੇ ਕੋਈ ਨਹੀਂ ਦੱਸੀ ਬਾਕੀ ਅਗਰ ਕੁਝ ਇਹਦਾ ਆਏਗਾ ਫੈਮੀਡੀਆ ਦੇ ਨਾਲ ਅਸੀਂ ਜ਼ਰੂਰ ਸਾਂਝਾ ਕਰਾਂਗੇ ਕਿ ਸੀਸੀਟੀਵੀ ਸਾਹਮਣੇ ਆਈ ਹੈ ਕੋਈ ਨਹੀਂ ਨਹੀਂ ਉਹ ਤਫਤੀਸ਼ ਦਾ ਪਾਰਟ ਹੈਗਾ ਜੀ ਅਸੀਂ ਕਰ ਰਹੇ ਆ ਜਿੱਥੇ ਜਿੱਥੇ ਤੱਕ ਵੀ ਪੂਰਾ ਉਹੀ ਮੈਂ ਕਹਿੰ ਰਿਹਾ ਟੀਮਸ ਆਲਰੇਡੀ ਕੇਸ ਦੇ ਉੱਪਰ ਲੱਗੀ ਹੋਈਆਂ ਨੇ ਸੀਸੀਟੀਵੀ ਟ੍ਰੇਲ ਨੂੰ ਵੀ ਚੈੱਕ ਕਰ ਰਹੇ ਤੇ ਉਹਦੇ ਨਾਲ ਨਾ ਟੈਕਨੀਕਲੀ ਵੀ ਤੇ ਉਹਦਾ ਵੀ ਲੋਕਾਂ ਦੀ ਵੀ ਮਦਦ ਲੀਤੀ ਜਾਏਗੀ ਤੇ ਫੈਮਿਲੀ ਵੀ ਜੋ ਸਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰੇਗੀ ਉਹ ਸਾਰੀ ਚੀਜ਼ ਨੂੰ ਹੀ ਅ ਅ ਮੱਧਿਰ ਇਸ ਰੱਖਦੇ ਹੋਈ ਮੈਨੂੰ ਲੱਗਦਾ ਹੈ ਕਿ ਅੱਗੇ ਸਾਨੂੰ ਪਤਾ ਲੱਗੇਗਾ ਕਿ ਕੀ ਰੀਜ਼ਨ ਸੀਗਾ ਕੌਣ ਸੀਗੀ ਤੇ ਕਿਸ ਪਰਪਸ ਦੇ ਨਾਲ ਉਹਨਾਂ ਨੇ ਵਾਰਦਾਤ ਨੂੰ ਜਾਣਾ ਤੇ